ਕੀ ਤੁਸੀਂ ਕਦੇ ਸੋਚਿਆ ਹੈ ਕਿ ਕੁਝ ਲੋਕ ਆਪਣੀ ਜ਼ਿੰਦਗੀ ਵਿੱਚ ਪੈਸੇ ਦੀ ਬਾਰਿਸ਼ ਕਿਵੇਂ ਕਰਦੇ ਹਨ, ਜਦਕਿ ਬਾਕੀ ਲੋਕ ਸਿਰਫ ਸੁਪਨੇ ਹੀ ਦੇਖਦੇ ਰਹਿੰਦੇ ਹਨ? ਪੈਸੇ ਕਮਾਉਣ ਦੀ ਕਲਾ ਕੋਈ ਰਾਜ਼ ਨਹੀਂ, ਸਗੋਂ ਇੱਕ ਅਜਿਹੀ ਕੁੰਜੀ ਹੈ ਜੋ ਸਹੀ ਸੋਚ, ਸਮਰਪਣ ਅਤੇ ਨਿਯਮਾਂ ਨਾਲ ਖੁੱਲ੍ਹਦੀ ਹੈ। ਹਰ ਇੱਕ ਦੇ ਦਿਲ ਵਿੱਚ ਇੱਕ ਚਾਹਤ ਹੁੰਦੀ ਹੈ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਦੀ, ਆਪਣੇ ਪਰਿਵਾਰ ਨੂੰ ਸੁਰੱਖਿਅਤ ਅਤੇ ਸੁਖੀ ਜੀਵਨ ਦੇਣ ਦੀ। ਪਰ ਸਵਾਲ ਇਹ ਹੈ ਕਿ ਅਸੀਂ ਇਸ ਮੰਜ਼ਿਲ ਤੱਕ ਪਹੁੰਚਦੇ ਕਿਵੇਂ ਹਾਂ? ਕੀ ਸਿਰਫ ਮਿਹਨਤ ਕਾਫੀ ਹੈ ਜਾਂ ਕੁਝ ਅਜਿਹੇ ਸਿਧਾਂਤ ਹਨ ਜੋ ਸਾਨੂੰ ਸਫਲਤਾ ਦੀ ਸਿਖਰ ਤੱਕ ਲੈ ਜਾ ਸਕਦੇ ਹਨ? ਪੈਸੇ ਕਮਾਉਣਾ ਸਿਰਫ ਨੌਕਰੀ ਜਾਂ ਕਾਰੋਬਾਰ ਦੀ ਗੱਲ ਨਹੀਂ, ਸਗੋਂ ਇਹ ਤੁਹਾਡੀ ਸੋਚ, ਨਜ਼ਰੀਏ ਅਤੇ ਜਨੂੰਨ ਦਾ ਮੁਜ਼ਾਹਰਾ ਹੈ। ਜਦੋਂ ਤੁਸੀਂ ਆਪਣੇ ਦਿਲ ਦੀ ਧੜਕਣ ਨੂੰ ਮਹਿਸੂਸ ਕਰਦੇ ਹੋ ਅਤੇ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਣ ਦੀ ਤਾਂਘ ਨਾਲ ਭਰ ਜਾਂਦੇ ਹੋ, ਤਾਂ ਸਮਝੋ ਕਿ ਤੁਸੀਂ ਸਹੀ ਰਾਹ ਤੇ ਹੋ। ਇਹ ਵੀਡੀਓ ਤੁਹਾਨੂੰ ਸੱਤ ਅਜਿਹੇ ਨਿਯਮ ਦੱਸੇਗਾ ਜੋ ਨਾ ਸਿਰਫ ਤੁਹਾਡੀ ਜੇਬ ਨੂੰ ਭਰਨਗੇ, ਸਗੋਂ ਤੁਹਾਡੇ ਜੀਵਨ ਨੂੰ ਖੁਸ਼ਹਾਲ ਅਤੇ ਖੁਸ਼ੀਆਂ ਨਾਲ ਵੀ ਭਰ ਦੇਣਗੇ। ਕੀ ਤੁਸੀਂ ਤਿਆਰ ਹੋ ਉਸ ਸੀਕ੍ਰੇਟ ਨੂੰ ਜਾਣਨ ਲਈ ਜੋ ਸਫਲ ਲੋਕਾਂ ਨੂੰ ਆਮ ਲੋਕਾਂ ਤੋਂ ਵੱਖਰਾ ਕਰਦਾ ਹੈ? ਕੀ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਵਿੱਚ ਵੀ ਵਿੱਤੀ ਆਜ਼ਾਦੀ ਦੀ ਚਮਕ ਆਵੇ? ਤਾਂ ਇਸ ਵੀਡੀਓ ਨੂੰ ਪੂਰੀ ਤਰ੍ਹਾਂ ਸੁਣੋ, ਕਿਉਂਕਿ ਇਹ ਸਿਰਫ ਸ਼ਬਦ ਨਹੀਂ, ਸਗੋਂ ਤੁਹਾਡੀ ਸਫਲਤਾ ਦਾ ਰੋਡ ਮੈਪ ਹੈ। ਇਹ ਨਿਯਮ ਸਧਾਰਨ ਪਰ ਸ਼ਕਤੀਸ਼ਾਲੀ ਹਨ ਅਤੇ ਜੇਕਰ ਤੁਸੀਂ ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਓਗੇ, ਤਾਂ ਕੋਈ ਵੀ ਤੁਹਾਨੂੰ ਸੁਪਨਿਆਂ ਦੀ ਮੰਜ਼ਿਲ ਤੱਕ ਪਹੁੰਚਣ ਤੋਂ ਨਹੀਂ ਰੋਕ ਸਕਦਾ। ਤਾਂ ਆਓ ਇਸ ਸਫ਼ਰ ਨੂੰ ਸ਼ੁਰੂ ਕਰੀਏ ਅਤੇ ਜਾਣੀਏ ਉਹ ਸੱਤ ਨਿਯਮ ਜੋ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦੇ ਹਨ। ਨਿਯਮ ਇੱਕ, ਸਪਸ਼ਟ ਟੀਚਾ ਨਿਰਧਾਰਤ ਕਰੋ। ਪੈਸੇ ਕਮਾਉਣ ਦੀ ਸ਼ੁਰੂਆਤ ਇੱਕ ਸਪਸ਼ਟ ਟੀਚੇ ਨਾਲ ਹੁੰਦੀ ਹੈ। ਬਿਨਾਂ ਮੰਜ਼ਿਲ ਦੇ ਸਫ਼ਰ ਸ਼ੁਰੂ ਕਰਨਾ ਅਜਿਹਾ ਹੈ ਜਿਵੇਂ ਸਮੁੰਦਰ ਵਿੱਚ ਬਿਨਾਂ ਸੰਗਰਾਮ ਦੇ ਜਹਾਜ਼ ਨੂੰ ਛੱਡ ਦੇਣਾ। ਤੁਹਾਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਤੁਸੀਂ ਕੀ ਚਾਹੁੰਦੇ ਹੋ। ਕੀ ਤੁਸੀਂ ਆਪਣਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹੋ? ਕੀ ਤੁਸੀਂ ਵਿੱਤੀ ਆਜ਼ਾਦੀ ਚਾਹੁੰਦੇ ਹੋ? ਜਾਂ ਫਿਰ ਤੁਸੀਂ ਆਪਣੇ ਸੁਪਨਿਆਂ ਦਾ ਘਰ ਖਰੀਦਣਾ ਚਾਹੁੰਦੇ ਹੋ? ਇੱਕ ਸਪਸ਼ਟ ਟੀਚਾ ਤੁਹਾਨੂੰ ਦਿਸ਼ਾ ਦਿੰਦਾ ਹੈ ਅਤੇ ਤੁਹਾਡੇ ਅੰਦਰ ਜਨੂੰਨ ਪੈਦਾ ਕਰਦਾ ਹੈ। ਇਹ ਟੀਚਾ ਤੁਹਾਡੇ ਦਿਲ ਅਤੇ ਦਿਮਾਗ ਦੀ ਇੱਕ ਸਾਂਝੀ ਆਵਾਜ਼ ਹੋਣਾ ਚਾਹੀਦਾ। ਜਦੋਂ ਤੁਸੀਂ ਆਪਣੇ ਟੀਚੇ ਨੂੰ ਕਾਗਜ਼ ਤੇ ਲਿਖਦੇ ਹੋ, ਤਾਂ ਇਹ ਸਿਰਫ ਇੱਕ ਸੁਪਨਾ ਨਹੀਂ ਰਹਿੰਦਾ, ਸਗੋਂ ਇੱਕ ਮਿਸ਼ਨ ਬਣ ਜਾਂਦਾ ਹੈ। ਇਸ ਨੂੰ ਰੋਜ਼ਾਨਾ ਪੜ੍ਹੋ, ਮਹਿਸੂਸ ਕਰੋ ਅਤੇ ਇਸ ਵੱਲ ਵਧਣ ਲਈ ਪਹਿਲਾ ਕਦਮ ਚੁੱਕੋ। ਸਪਸ਼ਟ ਟੀਚਾ ਤੁਹਾਡੀ ਸਫਲਤਾ ਦੀ ਨੀਂਹ ਹੈ ਅਤੇ ਇਹ ਤੁਹਾਨੂੰ ਰਾਹ ਵਿੱਚ ਆਉਣ ਵਾਲੀਆਂ ਰੁਕਾਵਟਾਂ ਨੂੰ ਪਾਰ ਕਰਨ ਦੀ ਤਾਕਤ ਦਿੰਦਾ ਹੈ। ਆਪਣੇ ਆਪ ਨੂੰ ਪੁੱਛੋ, ਮੈਂ ਕੀ ਹਾਸਲ ਕਰਨਾ ਚਾਹੁੰਦਾ ਹਾਂ? ਅਤੇ ਫਿਰ ਉਸ ਨੂੰ ਜੀਵਨ ਦਾ ਮਕਸਦ ਬਣਾਓ। ਨਿਯਮ ਦੋ, ਸਿੱਖਣ ਦੀ ਭੁੱਖ ਰੱਖੋ। ਪੈਸੇ ਕਮਾਉਣ ਦੀ ਕਲਾ ਵਿੱਚ ਸਫਲਤਾ ਦਾ ਦੂਜਾ ਨਿਯਮ ਹੈ ਨਿਰੰਤਰ ਸਿੱਖਣਾ। ਸੰਸਾਰ ਬਦਲ ਰਿਹਾ ਹੈ ਅਤੇ ਜੋ ਲੋਕ ਨਵੀਆਂ ਮਹਾਰਤਾਂ ਸਿੱਖਣ ਵਿੱਚ ਪਿੱਛੇ ਰਹਿੰਦੇ ਹਨ, ਉਹ ਮੌਕਿਆਂ ਤੋਂ ਵੀ ਪਿੱਛੇ ਰਹਿ ਜਾਂਦੇ ਹਨ। ਅੱਜ ਦੇ ਦੌਰ ਵਿੱਚ ਤਕਨੀਕ, ਕਾਰੋਬਾਰ ਅਤੇ ਵਿੱਤ ਦੀ ਦੁਨੀਆ ਰੋਜ਼ਾਨਾ ਨਵੇਂ ਰੰਗ ਬਦਲਦੀ ਹੈ। ਜੇਕਰ ਤੁਸੀਂ ਇਸ ਬਦਲਾਅ ਨਾਲ ਕਦਮ ਮਿਲਾ ਕੇ ਨਹੀਂ ਚੱਲਦੇ, ਤਾਂ ਤੁਸੀਂ ਮੁਕਾਬਲੇ ਵਿੱਚ ਪਿੱਛੇ ਰਹਿ ਜਾਓਗੇ।
ਨਵੀਆਂ ਕਿਤਾਬਾਂ ਪੜ੍ਹੋ, ਸੈਮੀਨਾਰਾਂ ਵਿੱਚ ਸ਼ਾਮਲ ਹੋਵੋ ਅਤੇ ਸਫਲ ਲੋਕਾਂ ਦੀਆਂ ਕਹਾਣੀਆਂ ਸੁਣੋ। ਆਪਣੇ ਆਪ ਨੂੰ ਅਜਿਹੇ ਵਾਤਾਵਰਣ ਵਿੱਚ ਰੱਖੋ ਜਿੱਥੇ ਸਿੱਖਣ ਦਾ ਮੌਕਾ ਹੋਵੇ। ਸਿੱਖਣ ਦੀ ਭੁੱਖ ਤੁਹਾਨੂੰ ਨਵੇਂ ਵਿਚਾਰ ਦਿੰਦੀ ਹੈ ਜੋ ਤੁਹਾਡੇ ਕਾਰੋਬਾਰ ਜਾਂ ਨੌਕਰੀ ਵਿੱਚ ਨਵੀਆਂ ਸੰਭਾਵਨਾਵਾਂ ਖੋਲ੍ਹਦੀ ਹੈ। ਇਹ ਨਿਯਮ ਸਿਰਫ ਜਾਣਕਾਰੀ ਇਕੱਠੀ ਕਰਨ ਦੀ ਗੱਲ ਨਹੀਂ, ਸਗੋਂ ਉਸ ਜਾਣਕਾਰੀ ਨੂੰ ਅਮਲ ਵਿੱਚ ਲਿਆਉਣ ਦੀ ਹੈ। ਤੁਹਾਡੀ ਸਿੱਖਣ ਦੀ ਇੱਛਾ ਤੁਹਾਡੀ ਸਫਲਤਾ ਦਾ ਇੰਜਣ ਹੈ। ਨਿਯਮ ਤਿੰਨ, ਸਮੇਂ ਦੀ ਕਦਰ ਕਰੋ। ਸਮਾਂ ਸਭ ਤੋਂ ਕੀਮਤੀ ਸੰਪਤੀ ਹੈ। ਪੈਸੇ ਕਮਾਉਣ ਦੀ ਕਲਾ ਵਿੱਚ ਸਮੇਂ ਦੀ ਸਹੀ ਵਰਤੋਂ ਸਫਲਤਾ ਦੀ ਕੁੰਜੀ ਹੈ। ਬਹੁਤ ਸਾਰੇ ਲੋਕ ਆਪਣਾ ਸਮਾਂ ਬੇਕਾਰ ਦੀਆਂ ਗੱਲਾਂ ਜਾਂ ਗਤੀਵਿਧੀਆਂ ਵਿੱਚ ਗੁਆ ਦਿੰਦੇ ਹਨ, ਪਰ ਸਫਲ ਲੋਕ ਸਮੇਂ ਨੂੰ ਆਪਣੀ ਸਭ ਤੋਂ ਵੱਡੀ ਤਾਕਤ ਸਮਝਦੇ ਹਨ। ਆਪਣੇ ਦਿਨ ਦੀ ਯੋਜਨਾ ਬਣਾਓ ਅਤੇ ਹਰ ਪਲ ਨੂੰ ਅਰਥਪੂਰਨ ਬਣਾਓ। ਜਦੋਂ ਤੁਸੀਂ ਸਮੇਂ ਦੀ ਕਦਰ ਕਰਦੇ ਹੋ, ਤਾਂ ਤੁਸੀਂ ਆਪਣੇ ਟੀਚਿਆਂ ਵੱਲ ਤੇਜ਼ੀ ਨਾਲ ਵਧਦੇ ਹੋ। ਇੱਕ ਸਫਲ ਵਿਅਕਤੀ ਸਮਝਦਾ ਹੈ ਕਿ ਸਮਾਂ ਪੈਸੇ ਨਾਲੋਂ ਵੀ ਵੱਧ ਕੀਮਤੀ ਹੈ, ਕਿਉਂਕਿ ਪੈਸੇ ਗੁਆਉਣ ਤੋਂ ਬਾਅਦ ਵਾਪਸ ਕਮਾਏ ਜਾ ਸਕਦੇ ਹਨ, ਪਰ ਗੁਆਚਿਆ ਸਮਾਂ ਕਦੇ ਵਾਪਸ ਨਹੀਂ ਆਉਂਦਾ। ਆਪਣੇ ਸਮੇਂ ਨੂੰ ਅਜਿਹੇ ਕੰਮਾਂ ਵਿੱਚ ਲਗਾਓ ਜੋ ਤੁਹਾਡੀ ਸਫਲਤਾ ਦੇ ਨੇੜੇ ਲੈ ਜਾਣ। ਸਮੇਂ ਦੀ ਸੰਭਾਲ ਸਿਰਫ ਤੁਹਾਡੀ ਜੇਬ ਨਹੀਂ, ਸਗੋਂ ਤੁਹਾਡੀ ਜ਼ਿੰਦਗੀ ਨੂੰ ਵੀ ਅਮੀਰ ਬਣਾਉਂਦੀ ਹੈ। ਨਿਯਮ ਚਾਰ, ਨੈਟਵਰਕਿੰਗ ਤੇ ਧਿਆਨ ਦਿਓ। ਕੋਈ ਵੀ ਵਿਅਕਤੀ ਇਕੱਲਾ ਸਫਲ ਨਹੀਂ ਹੁੰਦਾ। ਪੈਸੇ ਕਮਾਉਣ ਦੀ ਕਲਾ ਵਿੱਚ ਨੈਟਵਰਕਿੰਗ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਸਹੀ ਲੋਕਾਂ ਨਾਲ ਜੁੜਨਾ ਤੁਹਾਨੂੰ ਨਵੇਂ ਮੌਕੇ, ਸਲਾਹ ਅਤੇ ਸਹਿਯੋਗ ਪ੍ਰਦਾਨ ਕਰਦਾ ਹੈ। ਆਪਣੇ ਆਲੇ-ਦੁਆਲੇ ਅਜਿਹੇ ਲੋਕਾਂ ਨੂੰ ਰੱਖੋ ਜੋ ਤੁਹਾਨੂੰ ਪ੍ਰੇਰਿਤ ਕਰਨ ਅਤੇ ਸਿਖਾਉਣ। ਸਫਲ ਲੋਕ ਜਾਣਦੇ ਹਨ ਕਿ ਉਹਨਾਂ ਦਾ ਨੈਟਵਰਕ ਉਹਨਾਂ ਦੀ ਸੰਪਤੀ ਹੈ। ਤੁਸੀਂ ਜਿੰਨੇ ਵਧੇਰੇ ਲੋਕਾਂ ਨਾਲ ਜੁੜਦੇ ਹੋ, ਓਨੀ ਹੀ ਜ਼ਿਆਦਾ ਸੰਭਾਵਨਾਵਾਂ ਤੁਹਾਡੇ ਲਈ ਖੁੱਲ੍ਹਦੀਆਂ ਹਨ। ਨੈਟਵਰਕਿੰਗ ਸਿਰਫ ਵਪਾਰਕ ਸੰਬੰਧ ਬਣਾਉਣ ਦੀ ਗੱਲ ਨਹੀਂ, ਸਗੋਂ ਇੱਕ ਅਜਿਹਾ ਸੰਬੰਧ ਬਣਾਉਣਾ ਹੈ ਜੋ ਤੁਹਾਡੀ ਸਫਲਤਾ ਵਿੱਚ ਯੋਗਦਾਨ ਪਾਵੇ। ਸਮਾਜਿਕ ਸਮਾਗਮਾਂ ਵਿੱਚ ਸ਼ਾਮਲ ਹੋਵੋ, ਆਪਣੇ ਵਿਚਾਰ ਸਾਂਝੇ ਕਰੋ ਅਤੇ ਦੂਜਿਆਂ ਦੀਆਂ ਗੱਲਾਂ ਸੁਣੋ। ਇਹ ਤੁਹਾਡੀ ਸਫਲਤਾ ਦਾ ਇੱਕ ਮਜ਼ਬੂਤ ਪੁਲ ਬਣ ਸਕਦਾ ਹੈ। ਨਿਯਮ ਪੰਜ, ਜੋਖਮ ਲੈਣ ਦੀ ਹਿੰਮਤ ਕਰੋ। ਪੈਸੇ ਕਮਾਉਣ ਦੀ ਕਲਾ ਵਿੱਚ ਜੋਖਮ ਲੈਣ ਦੀ ਹਿੰਮਤ ਬਹੁਤ ਜ਼ਰੂਰੀ ਹੈ। ਸਫਲਤਾ ਦੇ ਰਾਹ ਵਿੱਚ ਅਕਸਰ ਅਜਿਹੇ ਮੋੜ ਆਉਂਦੇ ਹਨ ਜਿੱਥੇ ਸੁਰੱਖਿਅਤ ਰਹਿਣ ਦੀ ਬਜਾਏ ਜੋਖਮ ਲੈਣਾ ਪੈਂਦਾ ਹੈ। ਜੋਖਮ ਦਾ ਮਤਲਬ ਅੰਨ੍ਹੇਵਾਹ ਫੈਸਲੇ ਲੈਣਾ ਨਹੀਂ, ਸਗੋਂ ਸੋਚ ਸਮਝ ਕੇ ਅਤੇ ਯੋਜਨਾਬੱਧ ਤਰੀਕੇ ਨਾਲ ਨਵੇਂ ਮੌਕਿਆਂ ਨੂੰ ਅਪਣਾਉਣਾ ਹੈ। ਜੇਕਰ ਤੁਸੀਂ ਹਮੇਸ਼ਾ ਸੁਰੱਖਿਅਤ ਰਹਿਣ ਦੀ ਕੋਸ਼ਿਸ਼ ਕਰੋਗੇ, ਤਾਂ ਤੁਸੀਂ ਵੱਡੀਆਂ ਸਫਲਤਾਵਾਂ ਤੋਂ ਵਾਂਝੇ ਰਹਿ ਜਾਓਗੇ। ਸਫਲ ਲੋਕ ਉਹ ਹੁੰਦੇ ਹਨ ਜੋ ਜੋਖਮ ਲੈਣ ਤੋਂ ਨਹੀਂ ਡਰਦੇ। ਉਹ ਜਾਣਦੇ ਹਨ ਕਿ ਹਾਰ ਵੀ ਸਿੱਖਣ ਦਾ ਇੱਕ ਹਿੱਸਾ ਹੈ। ਜੋਖਮ ਲੈਣ ਤੋਂ ਪਹਿਲਾਂ ਆਪਣੀ ਤਿਆਰੀ ਪੂਰੀ ਕਰੋ, ਪਰ ਜਦੋਂ ਮੌਕਾ ਆਵੇ ਤਾਂ ਪਿੱਛੇ ਨਾ ਹਟੋ। ਤੁਹਾਡੀ ਹਿੰਮਤ ਹੀ ਤੁਹਾਨੂੰ ਸਫਲਤਾ ਦੀਆਂ ਨਵੀਆਂ ਉਚਾਈਆਂ ਤੱਕ ਲੈ ਜਾਵੇਗੀ। ਨਿਯਮ ਛੇ, ਧੀਰਜ ਅਤੇ ਲਗਨ।
ਪੈਸੇ ਕਮਾਉਣ ਦੀ ਕਲਾ ਵਿੱਚ ਧੀਰਜ ਅਤੇ ਲਗਨ ਬਹੁਤ ਅਹਿਮ ਹਨ। ਸਫਲਤਾ ਰਾਤੋਂ ਰਾਤ ਨਹੀਂ ਮਿਲਦੀ। ਇਹ ਇੱਕ ਅਜਿਹੀ ਯਾਤਰਾ ਹੈ ਜਿਸ ਵਿੱਚ ਸਮਾਂ, ਮਿਹਨਤ ਅਤੇ ਸਬਰ ਦੀ ਲੋੜ ਹੁੰਦੀ ਹੈ। ਬਹੁਤ ਸਾਰੇ ਲੋਕ ਸ਼ੁਰੂਆਤ ਵਿੱਚ ਜੋਸ਼ ਨਾਲ ਭਰੇ ਹੁੰਦੇ ਹਨ, ਪਰ ਜਦੋਂ ਨਤੀਜੇ ਤੁਰੰਤ ਨਹੀਂ ਮਿਲਦੇ ਤਾਂ ਉਹ ਹਾਰ ਮੰਨ ਲੈਂਦੇ ਹਨ। ਸਫਲ ਲੋਕ ਉਹ ਹੁੰਦੇ ਹਨ ਜੋ ਮੁਸ਼ਕਲ ਸਮੇਂ ਵਿੱਚ ਵੀ ਆਪਣੇ ਟੀਚੇ ਵੱਲ ਵਧਦੇ ਰਹਿੰਦੇ ਹਨ। ਧੀਰਜ ਤੁਹਾਨੂੰ ਮੁਸ਼ਕਲਾਂ ਨੂੰ ਸਹਿਣ ਦੀ ਤਾਕਤ ਦਿੰਦਾ ਹੈ ਅਤੇ ਲਗਨ ਤੁਹਾਨੂੰ ਅੱਗੇ ਵਧਣ ਲਈ ਪ੍ਰੇਰਿਤ ਕਰਦੀ ਹੈ। ਹਰ ਰੋਜ਼ ਛੋਟੇ-ਛੋਟੇ ਕਦਮ ਚੁੱਕੋ ਅਤੇ ਵਿਸ਼ਵਾਸ ਰੱਖੋ ਕਿ ਤੁਹਾਡੀ ਮਿਹਨਤ ਜ਼ਰੂਰ ਰੰਗ ਲਿਆਵੇਗੀ। ਧੀਰਜ ਅਤੇ ਲਗਨ ਨਾਲ ਤੁਸੀਂ ਅਜਿਹੀਆਂ ਮੰਜ਼ਿਲਾਂ ਤੇ ਪਹੁੰਚ ਸਕਦੇ ਹੋ ਜਿਨ੍ਹਾਂ ਦੀ ਤੁਸੀਂ ਸੁਪਨੇ ਵਿੱਚ ਵੀ ਨਹੀਂ ਸੋਚਿਆ। ਨਿਯਮ ਸੱਤ, ਦੂਜਿਆਂ ਦੀ ਮਦਦ ਕਰੋ। ਪੈਸੇ ਕਮਾਉਣ ਦੀ ਕਲਾ ਦਾ ਅੰਤਮ ਨਿਯਮ ਹੈ ਦੂਜਿਆਂ ਦੀ ਮਦਦ ਕਰਨਾ। ਸਫਲਤਾ ਉਦੋਂ ਹੀ ਸਾਰਥਕ ਹੁੰਦੀ ਹੈ ਜਦੋਂ ਤੁਸੀਂ ਆਪਣੀ ਸਫਲਤਾ ਨੂੰ ਦੂਜਿਆਂ ਨਾਲ ਸਾਂਝਾ ਕਰਦੇ ਹੋ। ਜਦੋਂ ਤੁਸੀਂ ਦੂਜਿਆਂ ਦੀ ਮਦਦ ਕਰਦੇ ਹੋ ਤਾਂ ਤੁਸੀਂ ਨਾ ਸਿਰਫ ਉਹਨਾਂ ਦੀ ਜ਼ਿੰਦਗੀ ਸੁਧਾਰਦੇ ਹੋ, ਸਗੋਂ ਆਪਣੇ ਲਈ ਵੀ ਨਵੇਂ ਮੌਕੇ ਖੋਲ੍ਹਦੇ ਹੋ। ਦੂਜਿਆਂ ਦੀ ਮਦਦ ਕਰਨ ਨਾਲ ਤੁਹਾਡੇ ਸੰਬੰਧ ਮਜ਼ਬੂਤ ਹੁੰਦੇ ਹਨ ਅਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਨ ਲੱਗਦੇ ਹਨ। ਇਹ ਵਿਸ਼ਵਾਸ ਤੁਹਾਡੇ ਕਾਰੋਬਾਰ ਜਾਂ ਨੌਕਰੀ ਵਿੱਚ ਨਵੀਆਂ ਸੰਭਾਵਨਾਵਾਂ ਪੈਦਾ ਕਰਦਾ ਹੈ। ਆਪਣੀ ਸਮਰੱਥਾ ਅਨੁਸਾਰ ਦੂਜਿਆਂ ਦੀ ਮਦਦ ਕਰੋ, ਚਾਹੇ ਉਹ ਸਲਾਹ ਦੇਣ ਨਾਲ ਹੋਵੇ, ਸਹਿਯੋਗ ਨਾਲ ਹੋਵੇ ਜਾਂ ਆਪਣੇ ਸਰੋਤ ਸਾਂਝੇ ਕਰਨ ਨਾਲ। ਜਦੋਂ ਤੁਸੀਂ ਦੂਜਿਆਂ ਦੀ ਸਫਲਤਾ ਦਾ ਹਿੱਸਾ ਬਣਦੇ ਹੋ ਤਾਂ ਤੁਹਾਡੀ ਸਫਲਤਾ ਵੀ ਵੱਧਦੀ ਹੈ। ਦੋਸਤੋ, ਜੇ ਤੁਸੀਂ ਇਹਨਾਂ ਸੱਤ ਨਿਯਮਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਦੇ ਹੋ ਤਾਂ ਪੈਸਾ ਤੁਹਾਡੇ ਪਿੱਛੇ ਆਵੇਗਾ, ਤੁਹਾਨੂੰ ਪੈਸੇ ਦੇ ਪਿੱਛੇ ਨਹੀਂ ਭੱਜਣੇ ਪਏਗਾ। ਯਾਦ ਰੱਖੋ, ਸਫਲਤਾ ਇੱਕ ਦਿਨ ਦੀ ਗੱਲ ਨਹੀਂ, ਇਹ ਹਰ ਰੋਜ਼ ਦੀ ਸੋਚ, ਮਿਹਨਤ ਅਤੇ ਇਮਾਨਦਾਰੀ ਨਾਲ ਬਣਦੀ ਹੈ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰਨਾ ਨਾ ਭੁੱਲੋ, ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਸਭ ਤੋਂ ਵਧੀਆ ਕਿਹੜਾ ਨਿਯਮ ਲੱਗਿਆ ਅਤੇ ਸ਼ੇਅਰ ਕਰੋ ਉਹਨਾਂ ਨਾਲ ਜੋ ਆਪਣੇ ਜੀਵਨ ਵਿੱਚ ਕੁਝ ਕਰਨਾ ਚਾਹੁੰਦੇ ਹਨ। UDAAN PUNJABI ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਅਜਿਹੀਆਂ ਹੋਰ ਮੋਟੀਵੇਸ਼ਨਲ ਤੇ ਜੀਵਨ ਬਦਲਣ ਵਾਲੀਆਂ ਵੀਡੀਓਜ਼ ਹਮੇਸ਼ਾ ਮਿਲਦੀਆਂ ਰਹਿਣ। ਮਿਲਦੇ ਹਾਂ ਇੱਕ ਹੋਰ ਵਧੀਆ ਵੀਡੀਓ ਨਾਲ, ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ। ਯਾਦ ਰੱਖੋ, ਸਫਲਤਾ ਇੱਕ ਦਿਨ ਦੀ ਗੱਲ ਨਹੀਂ, ਇਹ ਹਰ ਰੋਜ਼ ਦੀ ਸੋਚ, ਮਿਹਨਤ ਅਤੇ ਇਮਾਨਦਾਰੀ ਨਾਲ ਬਣਦੀ ਹੈ।